ਪਿਛਲੇ ਲੰਬੇ ਸਮੇਂ ਤੋਂ ਕਿਸਾਨ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਹਨ ਅਤੇ ਹੁਣ ਚੱਲ ਰਹੇ ਸੰਘਰਸ਼ ਨੂੰ ਮਜ਼ਬੂਤ ਕਰਨ ਲਈ ਕੇਂਦਰ ਨਾਲ ਇੱਕ ਵਾਰ ਫਿਰ ਤੋਂ ਮੱਥਾ ਲਾਉਣ ਲਈ ਕਿਸਾਨਾਂ ਦਾ ਇੱਕ ਵੱਡਾ ਕਾਫਲਾ ਭਾਰਤੀ ਕਿਸਾਨ ਸੰਘਰਸ਼ ਕਮੇਟੀ ਮਾਝੇ ਦੇ ਪ੍ਰਧਾਨ ਸਰਵਣ ਸਿੰਘ ਪੰਧੇਰ ਦੀ ਅਗਵਾਈ ਵਿੱਚ ਮਾਝੇ ਤੋਂ ਰਵਾਨਾ ਹੋਇਆ, ਜਿਸ ਦਾ ਫਗਵਾੜਾ ਪਹੁੰਚਣ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਸਵਾਗਤ ਕੀਤਾ ਗਿਆ ਅਤੇ ਕਾਫਲੇ ਲਈ ਲੰਗਰ ਦਾ ਪ੍ਰਬੰਧ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਸਾਂਝੀ ਕਰਦਿਆਂ ਸਰਵਣ ਸਿੰਘ ਪੰਧੇਰ ਨੇ ਕਿਹਾ ਹੈ ਕਿ ਇਹ ਅੰਦੋਲਨ ਕਿਸਾਨਾਂ ਦਾ ਹੀ ਨਹੀਂ ਬਲਕਿ ਕਿਸਾਨ ਮਜ਼ਦੂਰਾਂ ਦਾ ਅੰਦੋਲਨ ਹੈ ਅਤੇ ਅਸੀਂ ਇਕੱਠੇ ਹੋ ਕੇ ਸਮਾਜ ਲਈ ਲੜਾਈ ਲੜ ਰਹੇ ਹਾਂ, ਕਿਉਂਕਿ ਕਾਰਪੋਰੇਟ ਘਰਾਣੇ ਛੋਟੇ ਦੁਕਾਨਦਾਰਾਂ ਨੂੰ ਖਤਮ ਕਰਨਾ ਚਾਹੁੰਦੇ ਹਨ ਅਤੇ ਇਹ ਲੋਕ ਵੱਖ-ਵੱਖ ਇਹ ਏਜੰਸੀਆਂ ਰਾਹੀਂ ਲੋਕਾਂ ਨੂੰ ਘਰੇ ਬੈਠੇ ਲੋਕਾਂ ਨੂੰ ਵੱਧ ਰੇਟ ਤੇ ਸਮਾਨ ਮੁਹੱਈਆ ਕਰਵਾ ਰਹੇ ਹਨ, ਜਦਕਿ ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਬਣਦਾ ਹੱਕ ਨਹੀਂ ਦਿੱਤਾ ਜਾ ਰਿਹਾ। ਉਹਨਾਂ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਆਓ ਸਾਰੇ ਇਕੱਠੇ ਹੋ ਕੇ ਸੰਘਰਸ਼ ਕਰੀਏ ਤਾਂ ਕਿ ਇਹ ਅੰਦੋਲਨ ਜਿੱਤਿਆ ਜਾ ਸਕੇ। ਇਸ ਦੇ ਨਾਲ ਹੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਪ੍ਰਧਾਨ ਮਨਜੀਤ ਸਿੰਘ ਰਾਏ ਅਤੇ ਜਨਰਲ ਸਕੱਤਰ ਸਤਨਾਮ ਸਿੰਘ ਸਾਹਨੀ ਨੇ ਕਿਹਾ ਹੈ ਕਿ ਇਹ ਅੰਦੋਲਨ ਜਿੱਤਣਾ ਸਾਡਾ ਮਕਸਦ ਹੈ ਅਤੇ ਅੱਜ ਵੱਡੀ ਗਿਣਤੀ ਵਿੱਚ ਕਿਸਾਨ ਟਰੈਕਟਰ ਟਰਾਲੀਆਂ ਰਾਹੀਂ ਸ਼ੰਭੂ ਬਾਰਡਰ ਲਈ ਰਵਾਨਾ ਹੋਏ ਹਨ। ਉਨ੍ਹਾਂ ਕਿਹਾ ਹੈ ਕਿ ਅਸੀਂ ਪੰਜਾਬ ਅਤੇ ਪੰਜਾਬੀਆਂ ਲਈ ਲੜਦੇ ਰਹਾਂਗੇ।
ਹਾਂਜੀ ਪੰਧੇਰ ਸਾਹਿਬ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕਿਸ ਸੰਬੰਧ ਵਿੱਚ ਕਰ ਰਹੇ ਹੋ?
ਹਾਂ ਦੇਖੋ, ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਸੀਗਾ ਸਾਡਾ ਵੀ ਆਉਣ ਵਾਲੇ ਦਿਨਾਂ 'ਚ ਅੰਦੋਲਨ ਨੂੰ ਹੋਰ ਤੇਜ਼ ਕਰਾਂਗੇ, ਅੰਦੋਲਨ ਨੂੰ ਵੱਡਾ ਕਰਾਂਗੇ। ਉਸੇ ਲੜੀ ਤਹਿਤ ਪਹਿਲੋਂ ਵੀ ਆਪਣੀ ਕ੍ਰਾਂਤੀਕਾਰੀ ਯੂਨੀਅਨ ਦਾ ਵੱਡਾ ਜਥਾ ਉੱਥੇ ਪਹੁੰਚਿਆ। ਆਪਾਂ ਮਾਝੇ 'ਚੋਂ ਜਥਾ ਤੋਰਿਆ ਹੈਗਾ, ਦੁਆਬੇ ਵਾਲਾ ਜਥਾ ਵੀ ਰਾਹ 'ਚੋਂ ਮਿਲ ਰਿਹਾ ਹੈਗਾ ਸਾਨੂੰ। ਲਗਾਤਾਰ ਹੋਰ ਜਥੇਬੰਦੀਆਂ ਵੀ ਆਪਣੇ ਮੋਰਚਿਆਂ ਤੇ ਵੱਧ ਤੋਂ ਵੱਧ ਟਰੈਕਟਰ ਟਰਾਲੀਆਂ ਲੈ ਕੇ ਜਾਣ ਦਾ ਯਤਨਸ਼ੀਲ ਨੇ। ਤੋ ਇਸ ਕਰਕੇ ਅੱਜ ਇੱਕ ਵੱਡਾ ਜਥਾ ਜਿਹੜਾ ਵਾ, ਮੈਂ ਦਾਅਵਾ ਕਰਾਂ ਵੀ ਕਿੰਨੇ ਆ, ਇਹ ਇਹ ਬਾਅਦ ਦੀ ਗੱਲ ਹੈਗੀ ਆ, ਪਰ ਤੁਸੀਂ ਖੁਦ ਵੇਖਿਆ ਕਿੰਨਾ ਜ਼ਿਆਦਾ ਟਰੈਕਟਰ ਟਰਾਲੀਆਂ ਜਿਹੜੀਆਂ ਵਾ, ਜਿਹੜੀਆਂ ਅੱਜ ਸ਼ੰਭੂ ਮੋਰਚੇ ਨੂੰ ਰਵਾਨਾ ਹੋ ਰਹੀਆਂ ਵਾ। ਦੂਸਰਾ, ਇਹ ਅੰਦੋਲਨ ਇਕੱਲਾ ਕਿਸਾਨਾਂ ਦਾ ਨਹੀਂ ਮੰਨਿਆ ਜਾਣਾ ਚਾਹੀਦਾ। ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਸਮਾਜ ਦੀ ਲੜਾਈ ਲੜ ਰਿਹਾ। ਮੈਂ ਖਾਸ ਕਰਕੇ ਕਾਰਪੋਰੇਟ ਦੀ ਗੱਲ ਕਰ ਰਿਹਾ, ਜਿਹੜੇ ਕਾਰਪੋਰੇਟ ਦੇ ਵੱਡੇ ਸ਼ਾਪਿੰਗ ਮਾਲਸ ਨੇ, ਉਹਨਾਂ ਨੇ ਟੋਟਲ ਭਾਰਤ ਦੀ ਛੋਟੀ ਦੁਕਾਨਦਾਰੀ, ਲਘੂ ਉਦਯੋਗ ਨੂੰ ਖਾਣਾ ਹੈਗਾ। ਦੇਖੋ, ਅੱਜ ਵੀ ਪਹਿਲੋਂ ਮੈਂ ਜ਼ੈਪਟੋ ਬਾਰੇ ਤੇ ਬਲਿੰਕਟਨ ਬਾਰੇ ਬੋਲਿਆ ਸੀ। ਬਲਿੰਕਟਨ ਜਿਹੜੀ ਆਨਲਾਈਨ ਸਮਾਨ ਵੇਚਦੀ ਆ, ਤੇਈ ਰੁਪਈਏ ਸੱਠ ਤੋਂ ਲੈ ਕੇ ਪੰਤਾਲੀ ਰੁਪਈਏ ਜਿਹੜਾ ਵਾ ਜ਼ੈਪਟੋ ਦਾ ਤੇ ਬਲਿੰਕਟਨ ਦਾ ਤੁਸੀਂ ਆਨਲਾਈਨ ਆਟਾ ਬੁੱਕ ਕਰਾ ਲਓ। ਅੱਜ ਵੇਖਿਆ ਤੇਈ ਰੁਪਈਏ ਦੋ ਫੁੱਟ ਗੰਨਾ ਵੀ ਦੇ ਰਹੇ ਆ। ਹੁਣੇ ਮੈਨੂੰ ਕੋਈ ਭਰਾ ਵਿਖਾ ਕੇ ਗਿਆ ਵੀ ਆ ਤੇਈ ਰੁਪਈਆ ਗੰਨੇ ਦਾ ਰੇਟ ਆ ਤੇ ਗੰਨਾ ਦੋ ਢਾਈ ਫੁੱਟ ਹੋਣਾ, ਸਾਨੂੰ ਬਈ ਗੰਨੇ ਦੇ ਪੈਸੇ ਨਹੀਂ ਦਿੰਦੇ। ਉਹ ਜਿਹੜਾ ਕਹਿੰਦੇ ਸੀ ਨਾ ਵੀ ਖੇਤੀ ਨੂੰ ਬਾਜ਼ਾਰ ਨਾਲ ਜੋੜਨਾ, ਐਂ ਜੋੜਨਾ ਵਾ ਵੀ ਸਾਥੋਂ ਲੈਣੀ ਚੀਜ਼ ਮੁਫਤ ਤੇ ਬਾਜ਼ਾਰ ਦੇ ਵਿੱਚ ਖਪਤਕਾਰ ਨੂੰ ਦਸ ਗੁਣਾ, ਪੰਜਾਹ ਗੁਣਾ, ਸੌ ਗੁਣਾ ਮਹਿੰਗੀ ਦੇਣੀ ਆ। ਇਹ ਕਹਿੰਦੇ ਖੇਤੀ ਨੂੰ ਬਾਜ਼ਾਰ ਨਾਲ ਜੋੜਨਾ। ਤੋ ਇਸ ਕਰਕੇ ਅਸੀਂ ਵੀ ਕਹਿੰਦੇ ਆ ਵੀ ਕੋਈ ਪਾਰਟੀ ਦੁਕਾਨਦਾਰਾਂ ਦੀ, ਰੇਹੜੀ ਫੜੀ ਵਾਲਿਆਂ ਦੀ, ਜਿਹੜੇ ਛੋਟੇ ਲਘੂ ਉਦਯੋਗ ਦੀ ਲੜਾਈ ਨਹੀਂ ਲੜਦੀ, ਕਿਸਾਨ ਮਜ਼ਦੂਰ ਲੜ ਰਹੇ ਆ। ਨੌਜਵਾਨਾਂ ਦੀ ਵੀ ਗੱਲ ਕਰਦੇ ਹੈਗੇ ਆ, ਬੇਰੁਜ਼ਗਾਰੀ ਆ, ਨਸ਼ਾ ਵਾ, ਕੱਲਾ ਆਪਣੀ ਨਹੀਂ ਗੱਲ ਕਰਦੇ। ਬੇਸ਼ੱਕ ਸਾਡਾ ਨੌਜਵਾਨ ਵੀ ਆ ਖੇਤਾਂ 'ਚ ਕੰਮ ਕਰਨ ਵਾਲਾ ਜਾਂ ਖੇਤੀ ਤੇ ਨਿਰਭਰ ਨੌਜਵਾਨ ਹੀ ਆ। ਮਜ਼ਦੂਰ ਦੀ ਗੱਲ ਵੀ ਕਰਦੇ ਆ, ਦੋ ਸੌ ਦਿਨ ਨਰੇਗਾ ਦੀ ਗੱਲ ਕਰ ਰਹੇ ਆ, ਕਰਜ਼ ਮੁਕਤ ਦੇ ਉੱਤੇ ਮਜ਼ਦੂਰ ਨੂੰ ਵੀ ਕਰਜ਼ਾ ਮੁਕਤ ਕਰਨ ਦੀ ਗੱਲ ਕਰਦੇ ਆ, ਸੱਠ ਸਾਲ ਤੋਂ ਬਾਅਦ ਜਿਹੜਾ ਖੇਤੀ 'ਚ ਮਜ਼ਦੂਰ ਆ ਉਹਦੀ ਪੈਨਸ਼ਨ ਦੀ ਗੱਲ ਕਰ ਰਹੇ ਆ, ਆਦੀਵਾਸੀ ਸਮਾਜ ਦੀ ਵੀ ਗੱਲ ਕਰ ਰਹੇ ਆ। ਤਾਂ ਕੁੱਲ ਮਿਲਾ ਕੇ ਅਸੀਂ ਸਮਾਜ ਦੀ ਲੜਾਈ ਲੜ ਰਹੇ ਆ। ਇਸ ਕਰਕੇ ਪੂਰੇ ਪੰਜਾਬੀ ਸਮਾਜ ਨੂੰ, ਦੇਸ਼ ਦੇ ਸਮਾਜ ਨੂੰ ਸਾਡਾ ਸਹਿਯੋਗ ਕਰਨਾ ਚਾਹੀਦਾ। ਤੀਹ 'ਚ ਉਹਨਾਂ ਕੀਤਾ ਵੀ ਹੈਗਾ। ਇਸ ਕਰਕੇ ਕਿੰਨਾ ਜਿੰਨਾ ਚਿਰ ਪੰਜਾਬੀਓ ਇੱਕ ਮੁੱਠ ਹੋ ਕੇ ਸੰਘਰਸ਼ ਨਾ ਕੀਤਾ, ਓਨਾ ਚਿਰ ਮੰਗਾਂ ਸ਼ਾਇਦ ਨਾ ਮੰਨੀਆਂ ਜਾਣ। ਬੇਸ਼ੱਕ ਗੱਲਬਾਤ ਦਾ ਸੱਦਾ ਆਇਆ ਹੈਗਾ। ਇਸ ਕਰਕੇ ਪੂਰੇ ਦੁਆਬੀਆਂ ਨੂੰ, ਠੀਕ ਆ, ਪੂਰੇ ਪੰਜਾਬ ਨੂੰ ਅਪੀਲ ਕਰਦਾ ਵੀ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ, ਇੱਕ ਟਰੈਕਟਰ ਟਰਾਲੀ ਇੰਨੇ ਪਿੰਡ ਚੋਂ ਲਿਆਉਣੀ, ਦਸ ਪੰਦਰਾਂ ਬੰਦੇ ਮੋਰਚੇ 'ਚ ਰੱਖਣੇ ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਅੱਜ ਦਾ ਸੱਦਾ ਦੇ ਰਹੇ ਹਾਂ। ਬਾਕੀ ਉੱਥੇ ਕੇ ਐਮ ਐਮ ਦੀ ਮੀਟਿੰਗ, ਦੋਵਾਂ ਫੋਰਮਾਂ ਦੀ ਮੀਟਿੰਗ ਕਰਨ ਤੋਂ ਬਾਅਦ ਅਗਲੇ ਪ੍ਰੋਗਰਾਮ ਵੀ ਤੁਹਾਡੇ ਸਾਹਮਣੇ ਰੱਖੇ ਜਾਣਗੇ। ਹੁਣ ਮੇਰੀ ਬੇਨਤੀ ਆ ਵੀ ਰਾਏ ਸਾਹਿਬ ਆਪਣੀ ਗੱਲ ਕਰ ਲੈਣਗੇ।
ਸਾਹਮਣੇ।
ਸਭ ਤੋਂ ਪਹਿਲਾਂ ਤਾਂ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਸ਼ੰਭੂ ਬਾਰਡਰ ਨੂੰ, ਖਨੌਰੀ ਬਾਰਡਰ ਨੂੰ, ਰਤਨਪੁਰਾ ਬਾਰਡਰ ਨੂੰ ਕਹਿ ਸਕਦੇ ਹਾਂ ਕਿ ਆਪਣੇ ਸੰਘਰਸ਼ ਨੂੰ ਤਿੱਖਾ ਕਰਨ ਵਾਸਤੇ ਇੱਕ ਵੱਡਾ ਜਥਾ ਮਾਝੇ ਦੇ ਵਿੱਚੋਂ ਅੰਮ੍ਰਿਤਸਰ ਸਾਹਿਬ ਤੋਂ ਚੱਲਿਆ, ਜਿਨ੍ਹਾਂ ਨੇ ਕੱਲ੍ਹ ਦੀ ਤਿਆਰੀ ਕੀਤੀ ਸੀ ਔਰ ਅੱਜ ਸਵੇਰੇ ਬਿਆਸ ਤੋਂ ਚਾਲੇ ਪਾਏ ਨੇ। ਸੋ ਪੰਧੇਰ ਸਾਹਿਬ ਸਾਡੇ ਕੋਲ ਇੱਥੇ ਦੁਆਬੇ ਦੇ ਵਿੱਚ ਇਸ ਵੇਲੇ ਆਪਾਂ ਜਲੰਧਰ ਔਰ ਫਗਵਾੜਾ ਦੇ ਗੱਭੇ ਬੈਠੇ ਆਂ। ਸੋ ਇੱਥੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਜਿਹੜਾ ਟਰਾਲੀਆਂ ਦਾ ਜਥਾ ਉਹ ਹੁਣੇ ਹੀ ਪ੍ਰਸ਼ਾਦਾ ਪਾਣੀ ਛਕ ਕੇ ਰਵਾਨਾ ਹੋਇਆ। ਹਲੇ ਪਿੱਛੋਂ ਵੀ ਆ ਰਹੀਆਂ ਨੇ ਟਰਾਲੀਆਂ ਬਹੁਤ ਸਾਰੀਆਂ। ਸੋ ਅਸੀਂ ਇਹ ਸਮਝਦੇ ਹਾਂ ਕਿ ਅੰਦੋਲਨ ਨੂੰ ਹੋਰ ਤਿੱਖਾ ਕਰਨ ਵਾਸਤੇ ਜਿਹੜੀ ਸਰਕਾਰ ਇਹ ਕਹਿ ਰਹੀ ਹੈ ਕਿ ਉੱਥੇ ਕੁਛ ਕੁ ਕਿਸਾਨ ਬੈਠੇ ਨੇ, ਇਹ ਸਰਕਾਰ ਨੂੰ ਚਿੱਟਾ ਚਾਨਣ ਕਰਨ ਵਾਸਤੇ, ਸੁੱਤੀ ਪਈ ਨੂੰ ਜਗਾਉਣ ਵਾਸਤੇ ਕਿ ਇਹ ਪੰਜਾਬ ਦੇ ਵਿੱਚੋਂ ਜਦੋਂ ਆਵਾਜ਼ ਦੇਵਾਂਗੇ ਤੇ ਕਿਸਾਨ ਆਪਣੇ ਹੱਕਾਂ ਲਈ ਇਵੇਂ ਟਰਾਲੀਆਂ ਜੋੜ ਕੇ, ਟਰੈਕਟਰ ਜੋੜ ਕੇ ਬਾਰਡਰਾਂ ਵੱਲ ਆਉਣਗੇ। ਸੋ ਸਰਕਾਰ ਜਲਦ ਤੋਂ ਜਲਦ ਜਿਹੜੀਆਂ ਸਾਡੀਆਂ ਮੰਗਾਂ ਨੇ, ਜਿਹੜਾ ਚਾਰਟਰ ਉਹਨਾਂ ਕੋਲ ਗਿਆ ਹੋਇਆ, ਉਹਦੇ ਤੁਰੰਤ ਹੱਲ ਕਰੇ।
ਨਹੀਂ ਤਾਂ ਆਉਣ ਵਾਲਾ ਸਮਾਂ ਸੰਘਰਸ਼ ਦਾ ਆਰ ਪਾਰ ਦੀ ਲੜਾਈ ਹੋਏਗੀ, ਹੋਰ ਤਿੱਖਾ ਹੋਏਗਾ। ਤੇ ਦੁਆਬੇ ਦੇ ਵਿੱਚੋਂ ਕਿਉਂਕਿ ਹੁਣ ਗੰਨੇ ਦਾ ਸੀਜ਼ਨ ਚੱਲਦਾ ਪਿਆ, ਹੁਣ ਸੰਗਤਾਂ ਗੱਡੀਆਂ ਨਾਲ ਉੱਥੇ ਜਾ ਰਹੀਆਂ ਨੇ, ਅੱਜ ਵੀ ਬਹੁਤ ਸਾਰੀਆਂ ਗੱਡੀਆਂ ਨਾਲ ਕਾਫਲੇ ਤੇ ਜਾਣਗੀਆਂ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸਲੇ ਆ ਥੋੜ੍ਹਾ ਜਿਹਾ ਗੰਨੇ ਦਾ, ਕਿਉਂਕਿ ਆ ਫਰਵਰੀ ਦੇ ਵਿੱਚ ਗੰਨਾ ਲਾਗੇ ਹੋ ਜਾਂਦਾ, ਤੇ ਫਿਰ ਇਹ ਤੋਂ ਵੀ ਵੱਡਾ ਕਾਫਲਾ ਟਰਾਲੀਆਂ ਦਾ ਸ਼ੰਭੂ ਬਾਰਡਰ ਨੂੰ ਕੂਚ ਕਰੇਗਾ। ਜਿੰਨਾ ਚਿਰ ਸਰਕਾਰ ਮੰਗਾਂ ਨਹੀਂ ਮੰਨਦੀ, ਇਹ ਸੰਘਰਸ਼ ਜਿਹੜਾ ਆ ਅੱਗੇ ਤੋਂ ਅੱਗੇ ਹੋਰ ਵਧੇਗਾ ਜੀ।
ਦੇਖੋ, ਕਿਸਾਨਾਂ ਮਜ਼ਦੂਰਾਂ ਦੀਆਂ ਬਾਰਾਂ ਮੰਗਾਂ ਲਈ ਜਿਹੜਾ ਸ਼ੰਭੂ ਦੇ ਖਨੌਰੀ ਵਿਖੇ ਮੋਰਚਾ ਲੱਗਿਆ, ਉਸ ਮੋਰਚੇ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਕਿਸਾਨ ਮਜ਼ਦੂਰ ਮਾਝੇ ਤੋਂ ਖਾਸ ਕਰਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਰਦਾਰ ਸਰਵਣ ਸਿੰਘ ਪੰਧੇਰ ਦੀ ਅਗਵਾਈ ਵਿੱਚ ਅੱਜ ਬਹੁਤ ਵੱਡਾ ਸੈਂਕੜੇ ਟਰਾਲੀਆਂ ਦਾ ਕਾਫਲਾ ਉਹ ਸ਼ੰਭੂ ਨੂੰ ਜਾ ਰਿਹਾ। ਸੋ ਫਗਵਾੜਾ ਦੀ ਸੰਗਤ, ਬਲਾਕ ਫਗਵਾੜਾ ਭਾਰਤੀ ਕਿਸਾਨ ਯੂਨੀਅਨ ਦੁਆਬਾ ਨੇ ਸਾਰੀ ਸੰਗਤ ਜਿਹੜੀ ਮਾਝੇ ਮਾਝੇ ਦੇ ਵਿੱਚੋਂ ਸ਼ੰਭੂ ਬਾਰਡਰ ਤੇ ਜਾ ਰਹੀ ਆ, ਉਹਨਾਂ ਵਾਸਤੇ ਲੰਗਰ ਪ੍ਰਸ਼ਾਦਾ, ਚਾਹ ਪਾਣੀ ਦੀ ਸੇਵਾ ਲਈ ਪ੍ਰਬੰਧ ਜਿਹੜੇ ਆ ਉਹ ਅੱਜ ਸਪਰੋੜ ਨਗਰ ਵਿਖੇ ਕੀਤੇ ਆ। ਸਰਦਾਰ ਸਰਵਣ ਸਿੰਘ ਪੰਧੇਰ ਜੀ ਸਾਡੇ ਕੋਲ ਪਹੁੰਚ ਚੁੱਕੇ ਆ। ਉਹਨਾਂ ਦਾ ਬਹੁਤ ਵੱਡਾ ਕਾਫਲਾ ਜਿਹੜਾ ਪਿੱਛੇ ਉਹ ਜਲੰਧਰ ਐਂਟਰ ਕਰ ਗਿਆ, ਉਹ ਉਹਦੇ 'ਚ ਭਾਗ ਲੈਣ ਲਈ। ਔਰ ਦੁਆਬੇ ਦੀ ਸੰਗਤ ਨੂੰ ਖਾਸ ਕਰਕੇ ਸਰਦਾਰ ਸਰਵਣ ਸਿੰਘ ਪੰਧੇਰ ਨੇ ਅਪੀਲ ਕੀਤੀ ਹੈ ਕਿ ਦੁਆਬੇ ਨੂੰ ਬੜੀ ਸਮਰੱਥਾ ਬਖਸ਼ੀ ਹੈ ਪ੍ਰਮਾਤਮਾ ਨੇ। ਦੁਆਬੇ ਦੀ ਸੰਗਤ ਨੂੰ ਅਪੀਲ ਹੈ ਖਾਸ ਕਰਕੇ ਜਿਹੜਾ ਸ਼ੰਭੂ ਅੰਦੋਲਨ ਚੱਲਦਾ ਉਹਦੇ 'ਚ ਭਾਗ ਲੈਣ ਲਈ ਆਪਾਂ ਹਰ ਨਗਰ ਦੇ ਵਿੱਚੋਂ ਟਰਾਲੀਆਂ ਦੇ ਰੂਪ ਦੇ ਵਿੱਚ ਉੱਥੇ ਪੱਕੇ ਤੌਰ ਤੇ ਜਿਹੜੀ ਸੰਗਤ ਆਪਾਂ ਵਹਾਈਏ। ਮਾਝੇ ਦੀ ਸੰਗਤ ਦਾ ਬਹੁਤ ਵੱਡਾ ਯੋਗਦਾਨ ਹੈ, ਮਾਲਵੇ ਦੀ ਕਿਸਾਨਾਂ ਮਜ਼ਦੂਰਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸੋ ਆਪਣਾ ਦੁਆਬੇ ਦਾ ਵੀ ਫਰਜ਼ ਬਣਦਾ ਕਿ ਦੁਆਬਾ ਆਪਾਂ ਭਾਰੀ ਗਿਣਤੀ ਦੇ ਵਿੱਚ ਇਹਨਾਂ ਦੋਨਾਂ ਸ਼ੰਭੂ ਮੋਰਚੇ 'ਚ ਪਹੁੰਚ ਕੇ ਇਹ ਅੰਦੋਲਨ ਦੀ ਜਿੱਤ ਨੂੰ ਯਕੀਨੀ ਬਣਾਉਣ ਲਈ ਜਿਹੜਾ ਆਪਣਾ ਯੋਗਦਾਨ ਪਾਈਏ। ਸੋ ਸਾਰੀ ਸੰਗਤ ਨੂੰ ਅਪੀਲ ਹੈ ਤੇ ਆਪਾਂ ਵੱਧ ਚੜ੍ਹ ਕੇ ਅੱਜ ਪਹਿਲਾਂ ਲੰਗਰ ਪ੍ਰਸ਼ਾਦੇ ਦੀ ਸੇਵਾ 'ਚ ਵੀ ਭਾਗ ਲਈਏ, ਉਸ ਤੋਂ ਬਾਅਦ ਜਿਹੜਾ ਸ਼ੰਭੂ ਮੋਰਚੇ ਵੱਲ ਨੂੰ ਵਹੀਰਾਂ ਘੱਤੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।